ਜੇਕਰ ਤੁਸੀਂ fastfood ਖਾਣ ਦੇ ਸ਼ੌਕੀਨ ਹੋ ਤੇ ਖਾਸ ਤੌਰ ਤੇ ਮਲੇਰਕੋਟਲਾ ਜਾਂ ਨਾਭਾ ਰੋਡ ਤੇ ਜਾ ਰਹੇ ਹੋ ਤੇ ਅਮਰਗੜ੍ਹ ਰੁਕਣਾ ਚਾਹੁੰਦੇ ਹੋ, ਅਮਰਗੜ੍ਹ fastfood ਖਾਣਾ ਚਾਹੁੰਦੇ ਹੋ, ਤਾਂ ਤੁਹਾਨੂੰ ਅੱਜ ਇੱਕ ਅਜਿਹੀ ਸਟਾਲ ਦਿਖਾ ਦਿੰਦੇ ਆ।
ਹਾਂਜੀ।
ਕਿੰਨੇ ਪੜ੍ਹੇ ਹੋ ਪਹਿਲਾਂ ਤੁਸੀਂ ਇਹ ਦੱਸੋ?
ਮੈਂ ਐਮ ਏ ਹਿਸਟਰੀ ਐਮ ਏ ਹਿਸਟਰੀ ਕੀਤੀ।
ਕੀ ਕੀ? ਐਮ ਹਿਸਟਰੀ ਕੀਤੀ ਹੋਈ ਹੈ।
ਹਾਂਜੀ। ਬਰਗਰ ਬਣਾਉਣਾ ਜੀ, sandwich, wrap, fries, pasta, salad. ਮੈਂ ਇਹ ਸੋਚਦੀ ਹਾਂ ਕਿ ਮੇਰੇ ਦਿਲ ਦੀ ਖੁਆਇਸ਼ ਇਹ ਹੈ ਕਿ ਮੈਂ ਦੋ ਰੁਪਏ ਘੱਟ ਕਮਾ ਲਾਂ, ਪਰ ਮੈਂ ਕਸਟਮਰ ਨੂੰ ਕੁਆਲਿਟੀ ਹੀ ਦੇਣੀ ਹੈ। ਬਾਹਰ ਨਹੀਂ ਜਾਣਾ ਹੈ, ਇੱਥੇ ਹੀ ਕੈਨੇਡਾ ਬਣਾ ਦੇਣਾ ਆ।
ਇੱਥੇ ਕੈਨੇਡਾ ਬਣਾਉਣਾ, ਇੱਥੇ ਇੱਥੇ ਹੀ ਕੰਮ ਕਰਨਾ ਹੈ।
ਹਾਂਜੀ। ਹਾਂਜੀ।
ਖਰਚਾ ਪੱਤਾ ਕਿੰਨਾ ਕੁ ਚੱਲੀ ਜਾਂਦਾ?
ਹਾਂਜੀ, ਚੱਲੀ ਜਾਂਦਾ ਜੀ, ਬਸ ਬਾਬੇ ਦੀ ਮਿਹਰ ਨਾਲ।
ਲੋੜ ਹੈ ਪ੍ਰਵਾਸੀਆਂ ਦੀ ਰੇਹੜੀਆਂ ਤੇ ਖੜਨ ਦੀ ਬਜਾਏ ਆਪਣਿਆਂ ਨਾਲ ਖੜਨ ਦੀ। ਆਪਣਿਆਂ ਨਾਲ ਖੜੋਗੇ ਤੇ ਨਾਲ ਹੀ ਇਹ ਜਿਹੜਾ ਇਹਨਾਂ ਦੇ ਅ, ਸੁਪਨਿਆਂ ਨੂੰ ਸਾਕਾਰ ਕਰਨ ਦੇ ਵਿੱਚ ਕਿਤੇ ਨਾ ਕਿਤੇ ਮਦਦਗਾਰ ਵੀ ਸਾਬਤ ਹੋਵੋਗੇ। ਸਵਾਗਤ ਹੈ ਤੁਹਾਡਾ, ਮੈਂ ਤੁਹਾਡਾ ਆਪਣਾ ਜਤਿੰਦਰ ਮੰਨਵੀ। ਜੇਕਰ ਤੁਸੀਂ fastfood ਖਾਣ ਦੇ ਸ਼ੌਕੀਨ ਹੋ ਤੇ ਖਾਸ ਤੌਰ ਤੇ ਮਲੇਰਕੋਟਲਾ ਜਾਂ ਨਾਭਾ ਰੋਡ ਤੇ ਜਾ ਰਹੇ ਹੋ ਤੇ ਅਮਰਗੜ੍ਹ ਰੁਕਣਾ ਚਾਹੁੰਦੇ ਹੋ, ਅਮਰਗੜ੍ਹ fastfood ਖਾਣਾ ਚਾਹੁੰਦੇ ਹੋ, ਤਾਂ ਤੁਹਾਨੂੰ ਅੱਜ ਇੱਕ ਅਜਿਹੀ ਸਟਾਲ ਦਿਖਾ ਦਿੰਦੇ ਆ। ਦੋ ਧੀ ਭੈਣਾਂ ਨੇ ਜਿਹੜੀਆਂ ਆਪ ਸਕੀਆਂ ਭੈਣਾਂ ਨੇ ਸਟਾਲ ਲਾਈ ਹੈ, ਖਾਸ ਤੌਰ ਤੇ fastfood ਦੀ ਜਿਹੜੀ ਸਟਾਲ ਲਾਈ ਹੋਈ ਹੈ। ਜੇਕਰ ਤੁਸੀਂ ਸ਼ੌਕੀਨ ਹੋ ਖਾਣ ਦੇ, ਇੱਕ ਵਾਰ ਜ਼ਰੂਰ ਤੁਸੀਂ ਜਿਹੜਾ ਹੈਗਾ ਮਾਰਕੀਟ ਕਮੇਟੀ ਦਾ ਦਫ਼ਤਰ ਆ, ਉਹਦੇ ਨਾਲ ਇਹ ਅ- ਅੱਗੇ ਆਪੋਜ਼ਿਟ ਸਟਾਲ ਲਾਈ ਹੋਈ ਹੈ ਤੇ ਉਹਦੇ ਕੋਲ ਜ਼ਰੂਰ ਵਿਜ਼ਿਟ ਕਰਿਓ ਤੇ ਗੱਲਬਾਤ ਕਰ ਲੈਂਦੇ ਆ। ਵੈਲ ਐਜੂਕੇਟਡ ਜਿਹੜੀਆਂ ਹੈਗੀਆਂ ਨੇ ਇਹ ਕੁੜੀਆਂ ਨੇ ਤੇ ਉਹਨਾਂ ਦੇ ਮਨ 'ਚ ਖਿਆਲ ਕਿਵੇਂ ਆਇਆ, ਇਹਨਾਂ ਨਾਲ ਗੱਲਬਾਤ ਕਰਨੇ ਆ। ਸਵਾਗਤ ਹੈ ਤੁਹਾਡਾ। ਕੀ ਨਾਮ ਹੈ ਆਪਕਾ ਤੇਰਾ?
ਮੇਰਾ ਨਾਮ ਰਮਨਦੀਪ ਕੌਰ ਹੈ ਜੀ।
ਅੱਛਾ, ਤੇ ਸਟਾਲ ਲਾਈ ਹੈ, ਕਿੰਨੇ ਪੜ੍ਹੇ ਹੋ ਪਹਿਲਾਂ ਤੁਸੀਂ ਇਹ ਦੱਸੋ?
ਹਾਂਜੀ। ਮੈਂ ਐਮ ਏ ਹਿਸਟਰੀ ਐਮ ਏ ਹਿਸਟਰੀ ਕੀਤੀ।
ਕੀ ਕੀ? ਐਮ ਹਿਸਟਰੀ ਕੀਤੀ ਹੋਈ ਹੈ।
ਹਾਂਜੀ।
ਐਮ ਏ ਹਿਸਟਰੀ ਇੰਨਾ ਪੜ੍ਹ ਕੇ ਤੁਸੀਂ ਸਟਾਲ ਲਾਈ ਹੈ fastfood ਦੀ, ਕਿਵੇਂ ਲਾਈ, ਕਿਉਂ, ਕੀ ਮਨ ਚ ਖਿਆਲ ਕਿਵੇਂ, ਕਿਉਂ?
ਮੈਂ ਪਹਿਲਾਂ ਫ੍ਰੀ ਸੀਗੀ ਜੀ, ਬਸ ਮੈਂ ਨਾ ਸ਼ੌਂਕ ਵਜੋਂ ਡੋਮੀਨੋਜ਼ ਦੇ ਵਿੱਚ ਜੌਬ ਕਰਨ ਲਈ ਸਟਾਰਟ ਕਰਤੀ ਸੀਗੀ ਅਤੇ ਉੱਥੋਂ ਮਤਲਬ fastfood ਦਾ ਇੰਨਾ ਜ਼ਿਆਦਾ ਉਹ ਹੋ ਗਿਆ ਕਿ ਹੁਣ ਮਤਲਬ ਫਾਸਟ ਫੂਡ ਲਾਈਨ ਦੇ ਵਿੱਚ ਹੀ ਜਾ ਕੰਮ ਕਰਨਾ ਆ, ਤਾਂ ਫਿਰ ਮੈਂ ਉੱਥੋਂ ਕੰਮ ਸਿੱਖ ਕੇ ਅਤੇ ਆਪਣਾ ਫਿਰ ਕੰਮ ਕਰਨਾ ਸਟਾਰਟ ਕਰਤਾ ਸੀਗਾ।
ਜੀ। ਤੇ ਐਮ ਏ ਹਿਸਟਰੀ ਹੈ, ਤੁਹਾਨੂੰ ਕੋਈ ਟੀਚਰ ਦੀ ਜੌਬ ਮਿਲ ਜਾਂਦੀ ਕਿਤੇ ਪ੍ਰਾਈਵੇਟ?
ਇੱਕ ਦੋ ਜਗ੍ਹਾ ਮੈਂ ਟਰਾਈ ਕੀਤਾ ਸੀਗਾ, ਮੈਂ ਜੋਬ ਕਰੀ ਵੀ ਸੀਗੀ, ਬਟ ਫਿਰ ਥੋੜ੍ਹਾ ਮੈਨੂੰ ਸੂਟੇਬਲ ਨਹੀਂ ਸੀਗਾ ਕਿਉਂਕਿ ਸੈਲਰੀ ਵਗੈਰਾ ਦਾ ਹੋ ਗਿਆ ਸੀਗਾ ਅਤੇ ਫਿਰ ਮੈਨੂੰ ਇਸ ਜਗ੍ਹਾ 'ਤੇ ਹੁਣ ਮੈਨੂੰ fastfood ਦੇ ਵਿੱਚ ਕੰਮ ਕਰਨਾ ਜ਼ਿਆਦਾ ਅੱਛਾ ਲੱਗਦਾ ਕਿ ਆਪ ਕਰਕੇ ਕਰਨਾ, ਇੰਡੀਪੈਂਡੈਂਟ।
ਤੇ ਪਰਿਵਾਰ, ਹਾਂ, ਪਰਿਵਾਰ ਦੇ ਵਿੱਚ ਕੌਣ ਕੌਣ ਆ?
ਪਰਿਵਾਰ ਦੇ ਵਿੱਚ ਮੰਮੀ, ਪਾਪਾ, ਦੋ ਸਿਸਟਰ ਨੇ ਛੋਟੀਆਂ।
ਠੀਕ ਠੀਕ ਹੈ।
ਹਾਂਜੀ।
ਤੇ ਉਹ ਕੀ ਕੰਮ ਕਾਰ ਕਰਦੇ ਨੇ?
ਪਾਪਾ ਮੇਰੇ ਨੋਰਮਲ ਕੰਮ ਘੱਟ ਹੀ ਕਰਦੇ ਆ ਕੰਮ ਵਗੈਰਾ ਤਾਂ ਉਹ, ਕਿਉਂਕਿ ਥੋੜ੍ਹਾ ਬ੍ਰਦਰ ਦੀ ਡੈਥ ਤੋਂ ਬਾਅਦ ਨਾ ਉਹਨਾਂ ਨੇ ਕੰਮ ਕਰਨਾ ਘੱਟ ਕਰਤਾ ਸੀਗਾ, ਪ੍ਰੋਬਲਮ ਜੀ ਥੋੜ੍ਹੇ ਢਿੱਲੇ ਰਹਿੰਦੇ ਆ। ਅਤੇ ਮੰਮਾ ਹਾਊਸ ਵਾਈਫ ਹੈ ਅਤੇ ਦੋ ਮੇਰੇ ਤੋਂ ਛੋਟੀ ਸਿਸਟਰ ਜਿਹੜੀ ਉਹ ਮੇਰੇ ਨਾਲ ਹੀ ਖੜ੍ਹਦੇ ਨੇ ਅਤੇ ਜਿਹੜੀ ਛੋਟੀ ਵਾਲੀ ਸਿਸਟਰ ਉਹ ਐਲ ਐਲ ਬੀ ਕਰਦੀ ਪਈ ਹੈ।
ਅੱਛਾ, ਇਹ ਮੰਨ ਲਓ ਜਿਹੜਾ ਹੈਗਾ ਪਰਿਵਾਰ ਦਾ ਜਿਹੜਾ ਰੋ- ਰੋਟੀ ਪਾਣੀ ਹੈ, ਜਿਹੜਾ ਗੁਜ਼ਾਰਾ ਹੈ, ਉਹ ਖੁਦ ਹੀ ਉਹਦੇ ਨਾਲ ਚੱਲ ਰਿਹਾ?
ਹਾਂਜੀ। ਹਾਂਜੀ।
ਅੱਛਾ, ਨਾਲ ਭੈਣ ਨੂੰ ਪੜ੍ਹਾ ਵੀ ਰਹੇ ਹੋ, ਐਲ ਐਲ ਬੀ ਕਰ ਰਹੇ ਹੋ।
ਹਾਂਜੀ, ਐਲ ਐਲ ਬੀ ਕਰਦੀ ਪਈ ਹੈ।
ਤੇ ਕੀ ਕੀ ਬਣਾਉਂਦੇ ਸੋ ਤੁਸੀਂ?
ਅਸੀਂ ਬਰਗਰ ਬਣਾਉਂਦੇ ਜੀ, sandwich, wrap, fries, pasta, salad ਬਣਾਉਂਦੇ ਹਾਂ ਜੀ।
ਤੇ ਕਾਫੀ ਲੋਕ ਸੁਣ ਰਿਹਾ ਵੀ ਤੁਸੀਂ fastfood ਆ ਬੜਾ ਟੇਸਟੀ ਬਣਾਉਣਾ, ਕੀ ਖਾਸੀਅਤ ਕੀ ਹੈ, ਮਤਲਬ ਜਿਹੜੇ ਕੀ ਸਪੈਸ਼ਲਿਸਟ ਹੈ ਕਿੰਨੇ?
ਕਸਟਮਰ ਕਹਿੰਦੇ ਕਿ ਤੁਹਾਡੇ ਹੱਥ ਦੇ ਵਿੱਚ ਬਹੁਤ ਅੱਛਾ ਟੇਸਟ ਹੈ। ਬਹੁਤ ਸਾਰੇ ਕਸਟਮਰ ਦੂਰੋਂ ਨੇੜੇ ਆਉਂਦੇ ਆ, ਸਪੈਸ਼ਲ ਖਾਣ ਲਈ ਆਉਂਦੇ, ਤਾਂ ਉਹ ਹੀ ਕਹਿੰਦੇ ਆ ਕਿ ਤੁਹਾਡਾ ਟੇਸਟ ਬਾਕੀ ਕੈਫੇ ਨਾਲੋਂ ਅੱਛਾ ਹੈ ਅਤੇ ਤੁਹਾਡੇ ਸਰਵ ਕਰਨ ਦਾ ਤਰੀਕਾ ਤੁਹਾਡਾ, ਮਤਲਬ ਕਿ ਕਸਟਮਰ ਖੁਦ ਇਹ ਗੱਲ ਕਹਿ ਰਿਹਾ ਕਿ ਤੁਸੀਂ ਕੁਆਲਿਟੀ ਵੇਚਦੇ ਪਏ ਹੋ।
ਜੀ ਜੀ।
ਕਿ ਮੈਂ ਇਹ ਸੋਚਦੀ ਹਾਂ ਕਿ ਮੇਰੇ ਦਿਲ ਦੀ ਖੁਆਇਸ਼ ਇਹ ਹੈ ਕਿ ਮੈਂ ਦੋ ਰੁਪਏ ਘੱਟ ਕਮਾ ਲਾਂ, ਪਰ ਮੈਂ ਕਸਟਮਰ ਨੂੰ ਕੁਆਲਿਟੀ ਹੀ ਦੇਣੀ ਹੈ, ਸੋ ਇਸ ਕਰਕੇ।
ਕੀ ਕੀ ਸੋਚ ਭਵਿੱਖ ਦੀ ਕੀ ਹੈ, ਕਿ ਇੱਥੇ ਤੱਕ ਸੀਮਿਤ ਹੈ ਕਿ ਅੱਗੇ ਕੀ ਕਰਨ ਦੀ ਸੋਚ ਹੈ ਤੁਹਾਡੀ?
ਨਹੀਂ, ਸੋਚ ਇਹ ਹੈ ਕਿ ਬਾਹਰ ਜਾ ਕੇ ਜਿੱਦਾਂ ਲੋਕ ਕੰਮ ਕਰਦੇ ਆ, ਕਿ ਬਾਹਰ ਨਹੀਂ ਜਾਣਾ ਹੈ, ਇੱਥੇ ਹੀ ਕੈਨੇਡਾ ਬਣਾ ਦੇਣਾ ਆ।
ਇੱਥੇ ਹੀ ਕੈਨੇਡਾ ਬਣਾਉਣਾ, ਇੱਥੇ ਇੱਥੇ ਹੀ ਕੰਮ ਕਰਨਾ ਹੈ।
ਹਾਂਜੀ ਹਾਂਜੀ।
ਜੀ ਜੀ। ਤੇ ਉਹਦੇ ਸਿਸਟਰ ਹੈ, ਕੀ ਨਾਮ ਹੈ ਬੇਟਾ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਕੁਲਦੀਪ ਹੈ ਜੀ।
ਕੁਲਦੀਪ।
ਕੁਲਦੀਪ ਕੌਰ।
ਕੁਲਦੀਪ, ਦੋਨੇ ਸਕੀਆਂ ਭੈਣਾਂ ਤੁਸੀਂ ਕੰਮ ਕਰਦੇ ਹੋ ਹਨਾ?
ਹਾਂਜੀ ਹਾਂਜੀ।
ਕੀ ਪੜ੍ਹ ਕਿੰਨਾ ਪੜ੍ਹੇ ਹੋਏ ਹੋ ਪਹਿਲਾਂ ਤੁਸੀਂ ਇਹ ਦੱਸੋ?
ਮੈਂ ਜੀ ਗ੍ਰੈਜੂਏਸ਼ਨ ਕੀਤੀ ਹੈ ਜੀ।
ਗ੍ਰੈਜੂਏਸ਼ਨ ਕੀਤੀ ਹੈ, ਅੱਗੇ ਪੜ੍ਹਾਈ ਨਹੀਂ ਕੀਤੀ ਹੈਗੀ ਅੱਗੇ?
ਹਾਂਜੀ। ਬਸ ਜੀ, ਕੰਮ ਕਰਨਾ ਸਟਾਰਟ ਕਰਤਾ। ਸੋਚਿਆ ਫੈਮਿਲੀ ਦੇ ਕਰਕੇ।
ਫੈਮਿਲੀ ਦੇ ਹਾਲਾਤ ਥੋੜੇ ਜਿਹੇ ਥੋੜੇ ਹਾਲਾਤ ਉਹ ਸੀਗੇ।
ਹਾਂਜੀ, ਬ੍ਰਦਰ ਹੈ ਨਹੀਂ, ਛੋਟੀ ਸਿਸਟਰ ਹੈ ਮੇਰੇ ਤੋਂ, ਇਹ ਮੇਰੇ ਤੋਂ ਵੱਡੇ ਨੇਗੇ, ਤੇ ਤਾਂ ਕਰਕੇ ਬਸ।
ਜੀ ਜੀ, ਠੀਕ ਹੈ। ਦੋਨੇ ਭੈਣਾਂ ਨੇ ਜਿਹੜਾ ਸੰਭਾਲਿਆ ਘਰ, ਤੇ ਭੈਣ ਐਲ ਐਲ ਬੀ ਕਰ ਰਹੀ ਹੈ।
ਹਾਂਜੀ। ਹਾਂਜੀ, ਛੋਟੀ।
ਕੀ ਕੀ ਬਣਾਉਣੇ, ਕੀ ਕੀ ਆ?
Burger, sandwich, wrap, fries, pasta, salad.
ਸਾਰਾ ਕੁਝ ਬਣਾ ਲੈਣਾ।
ਹਾਂਜੀ ਹਾਂ।
ਕਿੱਥੋਂ ਸਿੱਖਿਆ ਤੁਸੀਂ?
ਅਸੀਂ ਡੋਮੀਨੋਜ਼।
ਡੋਮੀਨੋਜ਼ ਤੇ ਪਹਿਲਾਂ ਉੱਥੇ ਕੰਮ ਕਰਦੇ ਸੀ, ਹੁਣ ਆਪਣਾ ਕੰਮ ਕਰ ਰਹੇ ਹੋ ਤੁਸੀਂ।
ਹਾਂਜੀ। ਹਾਂਜੀ।
ਤੇ ਕਿੰਨਾ ਕੁ ਜਿਹੜਾ ਹੈਗਾ ਆਪਣਾ ਖਰਚਾ ਪੱਤਾ ਕਿੰਨਾ ਕੁ ਚੱਲੀ ਜਾਂਦਾ?
ਹਾਂਜੀ, ਚੱਲੀ ਜਾਂਦਾ ਜੀ ਬਸ ਬਾਬੇ ਦੀ ਮਿਹਰ ਨਾਲ।
ਤੇ ਆਪਾਂ ਦੇਖਦੇ ਹਾਂ ਪ੍ਰਵਾਸੀਆਂ ਦੇ ਜਿਹੜੀਆਂ ਲਾਈਨਾਂ ਲੱਗੀਆਂ ਹੁੰਦੀਆਂ ਨੇ ਅਕਸਰ ਜਿਹੜੀਆਂ ਰੇਹੜੀਆਂ ਤੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਖਾਸ ਤੌਰ ਤੇ ਜਿਹੜੇ ਅਮਰਗੜ੍ਹ ਦੇ ਲੋਕ ਨੇ ਜਾਂ ਆਸ-ਪਾਸ ਦੇ ਲੋਕ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ। ਹਾਂਜੀ। ਵੀ ਆਪਣੇ ਪੰਜਾਬੀਆਂ ਦੇ ਹੱਥਾਂ ਦਾ ਟੇਸਟ ਵੀ ਜ਼ਰੂਰ ਚੈੱਕ ਕਰੋ। ਹਾਂਜੀ।
ਬਿਲਕੁਲ ਬਿਲਕੁਲ, ਸਾਫ ਸਫਾਈ, ਹਾਈਜੀਨਿਕ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ, thank you.
ਹਾਂਜੀ। Thank you ਜੀ, ਧੰਨਵਾਦ।
ਤੇ ਦੋ ਸਕੀਆਂ ਭੈਣਾਂ ਜਿਨ੍ਹਾਂ ਨੇ ਜਿਹੜਾ ਹੈਗਾ ਆਪਦਾ ਘਰ ਦਾ ਜਿਹੜਾ ਗੁਜ਼ਾਰਾ ਚਲਾ ਰਹੀਆਂ ਨੇ, ਮਿਹਨਤ ਮਜ਼ਦੂਰੀ ਕਰ ਰਹੀਆਂ ਨੇ, ਹਾਲਾਂਕਿ ਵੈਲ ਐਜੂਕੇਟਡ ਨੇ, ਕਿਤੇ ਵੀ ਜੌਬ ਕਰ ਸਕਦੀਆਂ ਨੇ, ਪਰ ਜਿਹੜਾ ਉਹ ਨੌਕਰੀ ਹੈ ਕਿਤੇ ਨਾ ਕਿਤੇ ਅੱਜ ਕੱਲ੍ਹ ਜਿਹੜੇ ਪ੍ਰਾਈਵੇਟ ਨੌਕਰੀਆਂ ਨੇ ਉਹ ਆਪਾਂ ਨੂੰ ਪਤਾ ਹੈ ਵੀ ਕਿੰਨਾ ਜਿਹੜਾ ਹੈਗਾ ਵਰਕ ਲੈਂਦੇ ਨੇ, ਕੰਮ ਲੈਂਦੇ ਨੇ, ਤਨਖਾਹ ਜਿਹੜਾ ਨਿਗੂਣੀਆਂ ਦਿੰਦੇ ਨੇ। ਪਰ ਕੁੜੀਆਂ ਨੇ ਜਿਹੜੀਆਂ ਆਪਣੀ ਮਿਹਨਤ ਮਜ਼ਦੂਰੀ ਕਰ ਰਹੀਆਂ ਨੇ ਤੇ ਸਟਾਲ ਲਾਈ ਹੋਈ ਹੈ, ਵਧੀਆ ਤਰੀਕੇ ਨਾਲ ਜਿਹੜਾ ਹਾਈਜੀਨਿਕ ਫੂਡ ਜਿਹੜਾ ਮੁਹੱਈਆ ਕਰਾ ਰਹੀਆਂ ਨੇ, ਲੋਕਾਂ ਨੂੰ ਹਾਈਜੀਨਿਕ ਫੂਡ ਖਵਾ ਰਹੀਆਂ ਨੇ। ਤੇ ਜੇਕਰ ਤੁਸੀਂ ਅਮਰਗੜ੍ਹ ਦੇ ਵਿੱਚ ਰਹਿੰਦੇ ਹੋ ਜਾਂ ਫਿਰ ਤੁਸੀਂ ਅਮਰਗੜ੍ਹ ਦੇ ਲਵੋਂ ਦੀ ਨਿਕਲ ਰਹੇ ਹੋ, ਗੁਜ਼ਰ ਰਹੇ ਹੋ, ਤਾਂ ਇੱਕ ਵਾਰ ਜ਼ਰੂਰ ਜਿਹੜਾ ਹੈਗਾ ਇਹਨਾਂ ਦਾ fastfood ਜ਼ਰੂਰ ਟਰਾਈ ਕਰਿਓ। ਬਹੁਤ ਹਾਈਜੀਨਿਕ ਜਿਹੜਾ fastfood ਹੈ ਤੇ ਵਧੀਆ ਤਰੀਕੇ ਨਾਲ ਅਸੀਂ ਵੀ ਖਾ ਕੇ ਦੇਖਿਆ, ਬੜਾ ਵਧੀਆ ਹਾਈਜੀਨਿਕ fastfood ਜਿਹੜਾ ਹੈਗਾ ਇੱਥੇ ਜਿਹੜਾ ਅਮਰਗੜ੍ਹ 'ਚ ਪ੍ਰੋਵਾਈਡ ਕਰਵਾ ਰਹੀਆਂ ਨੇ। ਤੇ ਕਿਤੇ ਨਾ ਕਿਤੇ ਜੇਕਰ ਤੁਸੀਂ ਇਹਨਾਂ ਕੋਲੇ ਆਉਂਦੇ ਹੋ ਤਾਂ ਇਹਨਾਂ ਦਾ ਹੌਸਲਾ ਅਫਜ਼ਾਈ ਵੀ ਹੋਊਗੀ। ਅਕਸਰ ਹੀ ਆਪਾਂ ਪ੍ਰਵਾਸੀਆਂ ਦੀ ਰੇਹੜੀਆਂ ਤੇ ਜਿਹੜਾ ਖਾਂਦੇ ਆ, fastfood ਹੋਵੇ, ਚਾਹੇ ਕਿਸੇ ਵੀ ਤਰ੍ਹਾਂ ਬਰਗਰ, ਨਿਊਡਲ, ਕੁਝ ਵੀ ਫਾਸਟ ਜਿਹੜਾ ਪ੍ਰਵਾਸੀਆਂ ਦੀ ਰੇਹੜੀਆਂ ਤੇ ਜਿਹੜਾ ਆਪਾਂ ਲੋਕ ਜਿਹੜੇ ਪੰਜਾਬੀ ਖਾਸ ਤੌਰ ਤੇ ਖੜੇ ਦੇਖਦੇ ਨੇ। ਪਰ ਅੱਜ ਲੋੜ ਹੈ ਪ੍ਰਵਾਸੀਆਂ ਦੀ ਰੇਹੜੀਆਂ ਤੇ ਖੜਨ ਦੀ ਬਜਾਏ ਆਪਣਿਆਂ ਨਾਲ ਖੜਨ ਦੀ, ਉਹਨਾਂ ਕੁੜੀਆਂ ਨਾਲ ਖੜਨ ਦੀ ਜਿਨ੍ਹਾਂ ਨੇ ਜਿਹੜਾ ਆਪਣਾ ਜਿਹੜਾ ਹੈਗਾ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੀਆਂ ਨੇ ਤੇ ਨਾਲ ਹੀ ਹੈ ਜਿਹੜਾ ਲੋਕਾਂ ਨੂੰ ਹਾਈਜੀਨਿਕ ਜਿਹੜਾ fastfood ਚ ਉਹਨਾਂ ਨੇ ਬਹੁਤ ਉਹ ਹੈ ਇਹਨਾਂ ਦਾ ਜਿਹੜੀ ਹੈਗੀਆਂ ਨੇ ਆਸਾਂ ਉਮੀਦਾਂ ਨੇ, ਜਿਹੜੇ ਆ ਫਿਊਚਰ ਦੀ ਮੰਨ ਲਓ ਕਈ ਸੁਪਨੇ ਨੇ। ਤੇ ਜੇਕਰ ਤੁਸੀਂ ਇਹਨਾਂ ਨਾਲ ਖੜਦੇ ਹੋ ਤਾਂ ਇੱਥੇ fastfood ਦਾ ਇੱਕ ਵਾਰੀ ਟੇਸਟ ਕਰਦੇ ਹੋ ਤਾਂ ਕਿਤੇ ਨਾ ਕਿਤੇ ਤੁਸੀਂ ਆਪਣੇ ਆਪਣੇ ਨਾਲ ਖੜੋਗੇ ਤੇ ਨਾਲ ਹੀ ਇਹ ਜਿਹੜਾ ਇਹਨਾਂ ਦੇ ਅ, ਸੁਪਨਿਆਂ ਨੂੰ ਸਾਕਾਰ ਕਰਨ ਦੇ ਵਿੱਚ ਕਿਤੇ ਨਾ ਕਿਤੇ ਮਦਦਗਾਰ ਵੀ ਸਾਬਤ ਹੋਵੋਗੇ।